48 ਸਾਲ ਦੇ ਜਗਤਾਰ ਸਿੰਘ ਦੀ ਦੁਬਈ ਵਿੱਚ ਹੋਈ ਹਾਰਟ ਅਟੈਕ ਨਾਲ ਮੌਤ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਮੁਕੰਦਪੁਰ ਦੇ ਜਗਤਾਰ ਸਿੰਘ ਪੁੱਤਰ ਬਖਸ਼ੀ ਰਾਮ, ਸਾਬਕਾ ਮੈਂਬਰ ਪੰਚਾਇਤ ਦੇ ਵਿਦੇਸ਼ ਦੀ ਧਰਤੀ ਉੱਤੇ ਮੌਤ ਹੋਣ ਦਾ ਸਮਾਚਾਰ ਮਿਲਿਆ। ਇਸ ਘਟਨਾ ਸੰਬੰਧੀ ਮ੍ਰਿਤਕ ਜਗਤਾਰ ਸਿੰਘ ਦੇ ਪਿਤਾ ਬਖਸ਼ੀ ਰਾਮ ਤੇ ਚਾਚਾ ਓਮ ਪ੍ਰਕਾਸ਼ ਨੇ ਦੱਸਿਆ ਕਿ ਸਾਡਾ ਲੜਕਾ ਕਰੀਬ 8 ਸਾਲ ਤੋਂ ਦੁਬਈ ਵਿੱਚ ਕੰਮ ਕਰ ਰਿਹਾ ਸੀ, ਲੇਕਿਨ ਸਾਨੂੰ ਸਵੇਰੇ ਸਾਡੇ ਰਿਸ਼ਤੇਦਾਰਾਂ ਦਾ ਫੋਨ ਆਇਆ ਕਿ ਤੁਹਾਡਾ ਲੜਕੇ ਜਗਤਾਰ ਨੂੰ ਹਾਰਟ ਅਟੈਕ ਆ ਗਿਆ ਹੈ ਤੇ ਉਹ ਉਸ ਵਕਤ ਕੰਮ ਕਰ ਰਿਹਾ ਸੀ। ਉਹਨਾਂ ਅੱਗੇ ਦੱਸਿਆ ਕਿ ਉਹ ਇੱਕ ਠੇਕੇਦਾਰ ਕੋਲ ਕੰਮ ਕਰਦਾ ਸੀ। ਸਾਡੇ ਲੜਕੇ ਜਗਤਾਰ ਦੀ ਮ੍ਰਿਤਕ ਦੇ punjab ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਜੋ ਅਸੀਂ ਆਪਣੇ ਲੜਕੇ ਦੀਆਂ ਅੰਤਿਮ ਰਸਮਾਂ ਨਿਭਾ ਸਕੀਏ। ਇਹ ਉਸਦੇ ਪਰਿਵਾਰਕ ਮੈਂਬਰਾਂ ਨੇ ਅਪੀਲ ਕੀਤੀ ਅਤੇ ਕਿਹਾ ਕਿ ਸਾਨੂੰ ਬਣਦਾ ਮੁਆਵਜ਼ਾ ਵੀ ਪ੍ਰਧਾਨ ਮੰਤਰੀ ਮੋਦੀ ਆਪਣੇ ਦਖਲ ਦੇ ਕੇ ਦੀਵਾਨ ਤਾਂ ਕਿ ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹੇ ਤੇ ਛੋਟੇ ਦੋ ਲੜਕੇ ਅਤੇ ਆਪਣੀ ਪਤਨੀ ਨੂੰ ਜਗਤਾਰ ਸਿੰਘ ਪਿੱਛੇ ਰੋਂਦਿਆਂ ਕੁਰਲਾਉਂਦਾ ਛੱਡ ਗਿਆ ਹੈ।
ਸਰ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ, ਪਿੰਡ ਮੁਕੰਦਪੁਰ, ਜ਼ਿਲ੍ਹਾ ਨਵਾਂਸ਼ਹਿਰ। ਜਗਤਾਰ ਸਿੰਘ ਮੇਰਾ ਭਤੀਜਾ ਹੈ ਜੀ ਤੇ ਇਹਨੂੰ ਅਟੈਕ ਹੋ ਗਿਆ ਬਾਹਰ। ਗਰੀਬ ਪਰਿਵਾਰ ਆ ਤੇ ਹੁਣ ਅਸੀਂ ਉਧਰ ਕੰਟੈਕਟ ਕੀਤਾ ਹੈ, ਸਾਡਾ ਰਿਸ਼ਤੇਦਾਰ ਆ, ਉਹ ਕਹਿ ਰਿਹਾ ਬਈ 3-4 ਦਿਨ ਲੱਗਣਗੇ ਬੋਡੀ ਆਉਣ ਨੂੰ। ਵੀ ਐਮਬੈਸੀ ਵਾਲਿਆਂ ਨਾਲ ਗੱਲ ਹੋਈ ਆ, ਹੁਣ ਇਹ ਨਹੀਂ ਸਾਨੂੰ ਪਤਾ ਹੈ ਬਈ ਉਹਨੀ ਕੁਛ ਦੇਣਾ ਹੈ ਜਾਂ ਨਹੀਂ ਦੇਣਾ, ਕਿ ਉਹ ਇੱਕ ਉਹ ਠੇਕੇਦਾਰ ਆ ਜੀ ਮਿਸਰੀ, ਉਹਦੇ ਕੋਲ ਕੰਮ ਕਰਦਾ ਸੀਗਾ।
ਠੇਕੇਦਾਰ ਨੂੰ ਕੰਮ ਕਾਹਦਾ ਕਰਦਾ ਸੀ?
ਕੰਮ ਉਹ ਸਟੀਲ ਫਿਕਸਰ ਸੀਗਾ ਜੀ।
ਠੀਕ ਹੈ।
ਹਾਂ, ਬਾਕੀ ਠੇਕੇਦਾਰਾਂ ਦਾ ਤਾਂ ਪਤਾ ਨਹੀਂ ਕਿੱਦਾਂ ਦਾ ਜ਼ੋਰ ਦਾ ਕੰਮ ਕਰਾਉਂਦੇ ਆ ਜਾਂ ਕੀ ਆ, ਕਰਨਾ ਪੈਂਦਾ, ਮਜਬੂਰੀ ਹੁੰਦੀ ਆ। ਉਹਨੂੰ ਕੰਮ ਤੇ ਹੀ ਅਟੈਕ ਹੋ ਗਿਆ ਜੀ। ਹਸਪੀਟਲ ਜਾਂਦੇ ਆ ਉਹ, ਜਦੋਂ ਡਾਕਟਰਾਂ ਨੇ ਡਿਕਲੇਅਰ ਕੀਤਾ, ਕਹਿੰਦੇ ਇਹਦੀ ਡੈਥ ਹੋ ਚੁੱਕੀ ਆ। ਇਹ ਨਹੀਂ ਪਤਾ ਹੈ ਵੀ ਹਸਪੀਟਲ ਦੇ ਵਿੱਚ ਹੋਈ ਆ ਜਾਂ ਬਾਹਰ ਹੋ ਗਈ, ਇਹਦਾ ਨਹੀਂ ਸਾਨੂੰ ਪਤਾ।
ਕਿੰਨੀ ਕੁ ਉਮਰ ਸੀਗੀ ਤੁਹਾਡੇ?
ਇਹ ਤਕਰੀਬਨ 47 ਜਾਂ 48 ਹਜ਼ਾਰ, 48 ਸੌਰੀ ਸਾਲ ਸੀ।
47, 48 ਸਾਲ।
ਹਾਂਜੀ।
ਤੇ ਕਿੰਨੀ ਕੁ ਵਾਰੀ ਆ ਕੇ ਗਏ ਇੰਡੀਆ?
ਕਿੰਨੀ ਵਾਰ? ਦੋ ਵਾਰ ਛੁੱਟੀ ਕੱਟ ਗਏ।
ਹੁਣ 8 ਕੁ ਮਹੀਨੇ ਹੋ ਗਏ ਸੀ।
ਹਾਂਜੀ, ਹੁਣ 8 ਕੁ ਮਹੀਨੇ ਹੋ ਗਏ ਦੁਬਾਰਾ ਗਏ ਨੂੰ।
ਹਾਂਜੀ।
ਕੀ ਤੁਸੀਂ ਕੀ ਮਤਲਬ ਸਰਕਾਰਾਂ ਤੋਂ ਮੰਗ ਕਰਦੇ ਆ ਕਿ ਆਪਣੇ
ਅਸੀਂ ਇਹ ਕਹਿੰਦੇ ਆ ਜੀ, ਉਹ ਜਿੱਦਾਂ ਹੁਣ ਠੇਕੇਦਾਰ ਪਤਾ ਨਹੀਂ ਸਾਨੂੰ ਇੰਸ਼ੋਰੈਂਸ ਕਰਵਾਉਂਦੇ ਆ ਜਾਂ ਨਹੀਂ ਕਰਵਾਉਂਦੇ, ਕਰਵਾਉਣੀ ਵੀ ਚਾਹੀਦੀ, ਗਾਂਹ ਵੀ ਬੱਚਿਆਂ ਦਾ ਕੋਈ ਭਵਿੱਖ ਜਿਹੜਾ ਆ ਉਹ ਸਹੀ ਹੋਣਾ ਚਾਹੀਦਾ ਆ। ਇਹਦਾ ਮਤਲਬ ਇਹ ਨਹੀਂ ਵੀ ਠੇਕੇਦਾਰ ਕੰਮ ਕਰਾਈ ਜਾਂਦੇ, ਉਹਨਾਂ ਦਾ ਇੰਸ਼ੋਰੈਂਸ ਨਹੀਂ ਕਰਾਉਂਦੇ, ਵੱਡੀਆਂ ਕੰਪਨੀਆਂ ਕਰਾਉਂਦੀਆਂ ਆ। ਵੀ ਸਾਨੂੰ ਹੁਣ ਉਹਦਾ ਬਣਦਾ ਤਾਂ ਮੁਆਵਜ਼ਾ ਦੇਣਾ ਹੀ ਪਊਗਾ ਉਹਨਾਂ ਨੂੰ, ਇਹੀ ਗੁਜ਼ਾਰਿਸ਼ ਕਰਦੇ ਹਾਂ ਜੀ।
ਬੱਚੇ ਕੀ ਕਰਦੇ ਇਹਦੇ?
ਬੱਚੇ ਇੱਕ ਪੜ੍ਹ ਕੇ ਹਟਿਆ ਜੀ, ਉਹ ਹੁਣ ਇੱਕ ਤਾਂ ਬੱਚਾ ਕੰਮ ਸਿੱਖਦਾ, ਵਿਹਲਾ ਹੀ ਆ, ਸਲੂਨ ਦਾ ਕੰਮ ਸਿੱਖਦਾ ਆ। ਛੋਟਾ ਆ ਉਹ ਅੱਠਵੀਂ ਚ ਪੜ੍ਹਦਾ ਆ ਜੀ। ਹਾਂਜੀ।
ਸਰ, ਕੀ ਨਾਮ ਤੁਹਾਡਾ, ਇਹ ਕਿਹੜਾ ਪਿੰਡ ਹੈਗਾ?
ਮੇਰਾ ਪਿੰਡ ਮੁਕੰਦਪੁਰ ਹੈ ਜੀ। ਬਖਸ਼ੀ ਰਾਮ ਐਕਸ ਪੰਚ ਮੇਰਾ ਨਾਮ ਹੈ ਤੇ ਜ਼ਿਲ੍ਹਾ ਨਵਾਂ ਸ਼ਹਿਰ ਹੈ ਤੇ ਥਾਣਾ ਮੁਕੰਦਪੁਰ ਹੈ।
ਇਹ ਕੀ ਤੁਹਾਡੇ ਬੇਟੇ ਦਾ ਕੀ ਨਾਮ ਹੈ, ਜਿਹਦੇ ਨਾਲ ਕਿੱਥੇ ਗਿਆ ਸੀਗਾ ਤੇ ਉਹ ਘਟਨਾ ਕੀ ਵਾਪਰੀ?
ਉਹ ਜਗਤਾਰ ਸਿੰਘ ਹੈ, ਉਹ ਸ਼ਾਰਜਾ ਗਿਆ ਸੀ। ਸ਼ਾਰਜੇ ਤੋਂ ਪਰੇ ਉਹਨਾਂ ਦੀ ਬਦਲੀ ਹੋਈ ਆ ਜੈਦ ਦੀ ਬਦਲੀ ਹੋਈ ਆ ਤੇ ਉੱਥੇ ਉਹ ਕੰਮ ਕਰਦੇ ਸੀ ਸਟੀਲ ਦਾ। ਸਟੀਲ ਦਾ ਕੰਮ ਕਰਦੇ ਕਰਦੇ ਉਹਨੂੰ ਕੁਛ ਅਟੈਕਮੈਂਟ ਹੋ ਗਈ,
ਅਟੈਕ ਹੋ ਗਿਆ ਉੱਥੇ?
ਅਟੈਕ ਹੋ ਗਿਆ।
ਕਿੰਨੀ ਕੁ ਦੇਰ ਹੋ ਗਈ ਉੱਥੇ ਗਏ ਨੂੰ?
ਉੱਥੇ ਗਏ ਨੂੰ ਉਹਨੂੰ 8 ਸਾਲ ਤੇ ਕੋਈ 8-9 ਮਹੀਨੇ ਹੋ ਗਏ ਤੇ ਹੁਣ ਉਹ ਛੁੱਟੀ ਕੱਟ ਕੇ 8 ਮਹੀਨੇ ਬਾਅਦ ਹੋਏ ਆ ਗਏ ਨੂੰ ਤੇ ਹੁਣ ਉਹਨੂੰ ਆ ਕੰਮ ਹੋ ਗਿਆ ਅਟੈਕ ਦਾ।
ਕਿੰਨੇ ਬੱਚੇ ਆ ਉਹਦੇ?
ਦੋ ਬੱਚੇ ਆ, ਇੱਕ ਪਲੱਸ 2 ਆ, ਇੱਕ 8 ਪਾਸ।
ਹੁਣ ਫਿਰ ਬੋਡੀ ਕੀ ਕਹਿੰਦੇ ਕਦੋਂ ਕਰਨੀ?
ਬੋਡੀ ਦਾ ਹਜੇ ਇਹੀ ਕਹੀ ਜਾਂਦੇ ਆ ਬਈ 2-3 ਦਿਨ, 2-3 ਦਿਨ ਲੱਗ ਜਾਣੇ ਆ। ਅੰਬੈਸੀ ਵਾਲੇ ਦੱਸਦੇ ਆ ਉਹਨਾਂ ਨੂੰ, ਸਾਡੇ ਮੋਹਤਬਾਰ ਬੰਦੇ ਨੂੰ, ਉਹ ਫਿਰ ਸਾਨੂੰ ਮੈਸੇਜ ਦੇ ਦਿੰਦਾ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਆ, ਇਹਨਾਂ ਨੂੰ ਕੋਈ ਨਾ ਕੋਈ ਆ ਉਧਰੋਂ ਮੁਆਵਜ਼ਾ ਪੂਰਾ ਦਵਾਇਆ ਜਾਵੇ।
ਤੇ ਮੁਆਵਜ਼ੇ ਸੰਬੰਧੀ ਸਰ ਇਹ ਕੀ ਕਹਿਣਾ ਚਾਹੁੰਦੇ ਹੋ ਕਿ?
ਮੁਆਵਜ਼ੇ ਸੰਬੰਧੀ ਇਹ ਗੱਲ ਹੈ ਜੀ ਵੀ ਸਾਡੀ ਸਰਕਾਰ ਨੂੰ ਬੇਨਤੀ ਆ ਸਾਡੀ ਵੀ ਐਮਬੈਸੀ ਜਿਹੜੀ ਆ ਦੁਬਈ ਦੀ, ਸ਼ਾਰਜੇ ਦੀ, ਉਹਨੂੰ ਮਤਲਬ ਬਈ ਕਹਿ ਕੇ ਤਾਂ ਸਾਨੂੰ ਪੂਰਾ ਮੁੰਡੇ ਦਾ ਮੁਆਵਜ਼ਾ ਦਵਾਇਆ ਜਾਵੇ ਔਰ ਵੱਧ ਤੋਂ ਵੱਧ ਮੁਆਵਜ਼ੇ ਦੀ ਲੋੜ ਹੈ, ਗਰੀਬ ਪਰਿਵਾਰ ਆ।
ਇਹ ਦੋਨੇ ਹੀ ਬੱਚੇ ਹੀ ਆ, ਲੜਕੇ ਆ ਕਿ ਲੜਕਾ ਲੜਕੀ?
ਦੋਨੋਂ ਹਾਂਜੀ, ਹਜੇ ਲੜਕੇ ਆ ਦੋਨੋਂ ਹੀ, ਹਜੇ ਵਿਹਲੇ ਆ, ਕੰਮ ਤੋਂ ਵਿਹਲੇ ਆ।
ਦੋਨੇ ਲੜਕੇ।
ਹਾਂਜੀ, ਸਾਡੀ ਵੀ ਸਰਕਾਰ ਨੂੰ, ਮੋਦੀ ਸਾਹਿਬ ਨੂੰ ਖਾਸ ਕਰਕੇ ਬੇਨਤੀ ਆ ਵੀ ਜੀ ਸ਼ਿਕੰਜਾ ਕੱਸਣ ਬਾਹਰਲੀਆਂ ਐਮਬੈਸੀਆਂ ਤੇ। ਇਹ ਮੋਦੀ ਸਾਹਿਬ ਨੂੰ ਆ ਜੀ ਗੁਜ਼ਾਰਿਸ਼ ਸਾਡੀ ਵੀ ਬਾਹਰਲੀਆਂ ਐਮਬੈਸੀਆਂ ਥੋੜ੍ਹਾ ਸ਼ਿਕੰਜਾ ਕੱਸੋ, ਗਰੀਬ ਬੰਦਾ ਤੰਗ ਨਾ ਹੋਵੇ। ਖੁਦ ਉਹ ਉਹਨਾਂ 'ਤੇ ਇਨਕੁਆਰੀ ਕਰਕੇ ਬੱਚਿਆਂ ਨੂੰ ਮੁਆਵਜ਼ਾ ਦਿਵਾਉਣਾ ਚਾਹੀਦਾ। ਸਾਡੇ ਗਰੀਬ ਮਜ਼ਦੂਰ ਆ ਵਿਚਾਰੇ, ਉੱਧਰ ਜਾਂਦੇ ਆ। ਇਹ ਸਾਡੀ ਰਿਕੁਐਸਟ ਆ ਖਾਸ ਕਰਕੇ ਮੋਦੀ ਜੀ, ਪ੍ਰਧਾਨ ਮੰਤਰੀ ਜੀ ਨੂੰ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ, ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।